ਸਰ, ਦਾਖਲਾ ਮੁਹਿੰਮ ਦੇ ਤਹਿਤ ਅੱਜ ਬਹਾਦਰਪੁਰ ਸਕੂਲੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਪੂਰੇ ਪੰਜਾਬ 'ਚ ਹੀ ਸਿੱਖਿਆ ਕ੍ਰਾਂਤੀ ਜਿਹੜੀ ਹੈ ਚੱਲ ਰਹੀ ਹੈ, ਉਹਦਾ ਮਕਸਦ ਸਾਡਾ ਇੱਕ ਹੈ ਵੀ ਕੋਈ ਬੱਚਾ ਵੀ ਘਰ ਨਾ ਬੈਠੇ ਔਰ ਉਹ ਘੱਟ ਤੋਂ ਘੱਟ ਸਕੂਲ ਉਹ ਜ਼ਰੂਰ ਪਹੁੰਚੇ। ਔਰ ਲਗਾਤਾਰ ਮੈਂ ਧੰਨਵਾਦ ਕੀਤਾ ਐਜੂਕੇਸ਼ਨ ਮਿਨਿਸਟਰ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਉਹਨਾਂ ਨੇ ਮੁਹਿੰਮ ਚਲਾ ਕੇ ਇਸ ਡਰਾਈਵ ਨੂੰ ਚਲਾਇਆ ਔਰ ਜਿਹੜੇ ਬੱਚੇ ਕੁਝ ਰਹਿ ਜਾਂਦੇ ਆ ਘਰ ਬੈਠੇ, ਔਰ ਖਾਸ ਤੌਰ ਤੇ ਅੱਜ ਸਕੂਲ ਜਿਹੜੇ ਅਸੀਂ ਬਿਹਤਰ ਕੀਤੇ ਆ, ਉਹ 'ਚ ਅੱਛੇ ਅੱਛੇ ਘਰਾਂ ਦੇ ਬੱਚੇ ਵੀ ਹੁਣ ਅੱਜ ਇੱਥੇ ਆ ਰਹੇ ਆ। ਜਿਹੜਾ ਬੰਦਾ 500-700 ਰੁਪਇਆ ਸਕੂਲ 'ਚ ਖਰਚ ਸਕਦਾ ਕਿ ਸਕੂਲ 'ਚ, ਉਹ ਵੀ ਹੁਣ ਸਰਕਾਰੀ ਸਕੂਲਾਂ 'ਚ ਆ ਰਿਹਾ। ਉਹਨੂੰ ਪਤਾ ਲੱਗ ਗਿਆ ਵੀ ਇਹਨਾਂ ਸਕੂਲਾਂ ਦੇ ਵਿੱਚ LED ਨਾਲ ਵੀ ਪੜ੍ਹਾਈ ਹੋ ਰਹੀ ਹੈ, ਜੋ ਇਨਫਰਾਸਟ੍ਰਕਚਰ ਚਾਹੀਦਾ ਅੱਜ ਸਰਕਾਰ ਅਵੇਲੇਬਲ ਕਰਾ ਰਹੀ ਹੈ। ਅੱਛੇ ਬੈਂਚ ਵੀ ਹੈ, ਅੱਛਾ ਇੱਕ ਮਾਹੌਲ ਵੀ ਹੈ, ਮਿਡ ਡੇ ਮੀਲ ਵੀ ਅੱਛਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਿਹਤਰ ਕੀਤੀਆਂ ਸਰਕਾਰ ਨੇ, ਇਸ ਕਰਕੇ ਲੋਕਾਂ ਦਾ ਵਿਸ਼ਵਾਸ ਵਧਿਆ ਵੀ ਹੈ, ਉਹਨੂੰ ਅਸੀਂ ਹੋਰ ਵਧਾਉਣਾ ਹੈਗਾ ਤਾਂ ਕਿ ਲੋਕ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਲੈਣ। ਔਰ ਅੱਗੇ ਦੇਖ ਰਹੇ ਹਾਂ, ਇੱਥੇ ਮੇਰਾ ਖਿਆਲ ਕਿੰਨੇ ਬੱਚੇ ਇੱਥੇ? 350 ਬੱਚਾ ਇਸ ਇਨਫਰਾਸਟ੍ਰਕਚਰ 'ਚ ਹੈ। ਤੇ ਅਸੀਂ ਚਾਹਾਂਗੇ ਸਰਕਾਰ ਦਾ ਇਹ ਵੀ ਇਹਦਾ ਦੋ ਡਰਾਈਵ ਦੇ ਮਤਲਬ ਹੈ, ਇੱਕ ਤਾਂ ਕੋਈ ਬੱਚਾ ਘਰ ਨਾ ਰਵੇ, ਚਾਹੇ ਕਈ ਵਾਰੀ ਪਰਿਵਾਰ ਦੀ ਅਵਸਥਾ ਨਹੀਂ ਹੁੰਦੀ ਭੇਜਣ ਦੀ, ਔਰ ਉਹਨਾਂ ਨੂੰ ਵੀ ਅਸੀਂ ਲੈ ਕੇ ਆਉਣਾ, ਆਪਣੇ ਵਿੱਚ ਸ਼ਾਮਿਲ ਕਰਨਾ। ਔਰ ਫਿਰ ਲੋਕਾਂ ਨੂੰ ਵੀ ਵਿਸ਼ਵਾਸ ਹੋਇਆ ਵੀ ਸਰਕਾਰ ਵੀ ਅੱਛੇ ਸਕੂਲ ਚਲਾ ਸਕਦੀ ਹੈ, ਪਹਿਲੀ ਵਾਰੀ ਵਿਸ਼ਵਾਸ ਹੋ ਸਕਦਾ। ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਟੀਚਰ ਸਾਹਿਬਾਨ ਦਾ, ਐਜੂਕੇਸ਼ਨਿਸਟ ਜਿੰਨੇ ਇੱਥੇ ਇਕੱਠੇ ਹੋਏ ਆ, ਇਹ ਜਿਹੜੇ ਗੁਰੂ ਦੇ ਰੂਪ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਤਾਂ ਕਿਹਾ ਵੀ ਹਿੰਦੁਸਤਾਨ ਦੀ ਤਰੱਕੀ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਇਹਨਾਂ ਦਾ ਯੋਗਦਾਨ ਹੈ, ਇਹਨਾਂ ਦੇ ਪਰਿਵਾਰਾਂ ਦਾ ਜਾਂ ਇਹਨਾਂ ਦੇ ਜਿਹੜਾ ਵੀ ਸਾਡੇ ਟੀਚਰ ਰਹੇ ਆ, ਜਿਹਨਾਂ ਨੇ ਸੇਵਾ ਕੀਤੀ ਆ। ਤਾਂ ਬਹੁਤ ਬਹੁਤ ਸਭ ਨੂੰ ਜੈ ਹਿੰਦ ਕਹਿਣਾ, ਧੰਨਵਾਦ ਕਰਦਾ।
ਬਨਖੰਡੀ ਰੋਡ ਦੀ ਹਾਲਤ ਬਹੁਤ ਖਸਤਾ ਸੀਗੀ।
ਜੀ।
ਜਿਹੜਾ ਤੁਸੀਂ ਨਿਰੀਖਣ ਕਰਨ ਪਹੁੰਚੇ ਉੱਥੇ ਪ੍ਰਸ਼ਾਸਨ ਲੈ ਕੇ, ਤੇ ਉਹ ਰੋਡ ਬਣ ਗਿਆ ਤੇ ਲੋਕਾਂ ਵੱਲੋਂ ਤੁਹਾਡਾ ਧੰਨਵਾਦ ਕੀਤਾ ਜਾਂਦਾ ਜੀ।
ਮੈਂ ਸ਼ਰਮਾ ਜੀ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਾਂਗਾ। ਮੈਂ ਪਹਿਲਾਂ ਇੱਥੇ ਇੱਕ ਗੱਲ ਜਿਹੜੀ ਹੈ ਤਿੰਨ ਤੋਂ ਚਾਰ ਵਾਰੀ ਕਹੀ ਹੈ, ਉਹ ਮੈਂ ਗੱਲ ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਸ਼ਾਇਦ ਮੈਨੂੰ ਉਹ ਤੁਸੀਂ ਅਗਰ ਯਾਦ ਨਾ ਕਰਾਉਂਦੇ, ਮੈਂ ਵਿਸ਼ੇਸ਼ ਧੰਨਵਾਦ ਤੁਹਾਡਾ ਕਰਦਾ, ਹੁਸ਼ਿਆਰਪੁਰ ਫਾਸਟ ਲਾਈਵ ਦਾ ਖਾਸ ਤੌਰ ਤੇ ਕਰਦਾ, ਪਾਰਟਿਕੂਲਰਲੀ ਕਰਦਾ। ਇਹਨਾਂ ਨੇ ਲਗਾਤਾਰ ਉਸ ਵਿਸ਼ੇ ਨੂੰ ਮੇਰੇ ਕੋਲ ਲੈ ਕੇ ਆਂਦਾ ਔਰ ਮੈਂ ਕੋਸ਼ਿਸ਼ ਕੀਤੀ, ਕਿਉਂਕਿ ਮੈਨੂੰ ਹੁਣ ਕਈ ਚੀਜ਼ਾਂ ਸਾਨੂੰ ਨਹੀਂ ਯਾਦ ਰਹਿੰਦਾ ਜਾਂ ਨਹੀਂ ਨੌਲੇਜ ਆਉਂਦੀਆਂ। ਉਹ ਐਕਚੁਅਲੀ ਨੈਸ਼ਨਲ ਹਾਈਵੇ ਰੋਡ ਸੀ ਔਰ ਉੱਥੇ ਹਾਲਾਤ ਇਦਾਂ ਦੇ ਸੀਗੇ, ਕੋਈ ਵੀ ਵੱਡਾ ਐਕਸੀਡੈਂਟ ਹੋ ਸਕਦਾ, ਛੋਟਾ ਨਹੀਂ ਵੱਡਾ ਐਕਸੀਡੈਂਟ ਹੋਣ ਦਾ ਚਾਂਸ ਸੀ। ਲੇਕਿਨ ਸਾਨੂੰ ਲੈ ਕੇ ਗਏ, ਮੇਰੇ ਨਾਲ ADC development ਗਏ, ਸਾਰੇ ਐਕਸੀਅਨ ਸਾਹਿਬਾਨ ਗਏ ਔਰ ਅਸੀਂ ਉਸ ਵੇਲੇ ਸੈਂਟਰ ਗਵਰਨਮੈਂਟ ਦੇ ਅਧਿਕਾਰੀਆਂ ਨੂੰ ਕਿਹਾ ਵੀ ਤੁਹਾਡੇ ਕੋਲ ਰੋਡ ਹੈ, ਪੰਜਾਬ ਗਵਰਨਮੈਂਟ ਕੋਲ ਨਹੀਂ ਹੈ ਇਹਨੂੰ। ਲੇਕਿਨ ਮੈਂ ਪੰਜਾਬ ਗਵਰਨਮੈਂਟ ਦੇ ਅਧਿਕਾਰੀਆਂ ਨੂੰ ਕਿਹਾ ਵੀ ਅਸੀਂ ਆਪਣੇ ਤੌਰ ਤੇ, ਵਿਸ਼ੇਸ਼ ਤੌਰ ਤੇ ਸੇਫਟੀ ਦੇ ਲਈ, ਤਾਂ ਕਿ ਕੋਈ ਸਾਡੇ ਵਿੱਚੋਂ ਹੋਣਾ ਕੋਈ ਨਾ ਕੋਈ, ਸਾਡਾ ਕੋਈ ਰਿਸ਼ਤੇਦਾਰ ਹੋ ਸਕਦਾ, ਸਾਡਾ ਕੋਈ ਆਪਣਾ ਹੋ ਸਕਦਾ ਕੋਈ। ਜਦੋਂ ਅਸੀਂ ਰੋਡ ਦੇ ਉੱਤੇ ਚੱਲਣਾ, ਮੈਂ ਤਾਂ ਸਾਰੇ ਜਿੰਨੇ ਅਧਿਕਾਰੀ ਰੋਡ ਨੂੰ ਦੇਖਦੇ ਆ, ਇਹਨਾਂ ਨੂੰ ਹਮੇਸ਼ਾ ਇਹ ਦੇਖਣਾ ਚਾਹੀਦਾ ਵੀ ਸਾਡੇ ਚੋਂ ਕੋਈ, ਇਹਨਾਂ ਦਾ ਆਪਣਾ ਕੋਈ ਹੋ ਸਕਦਾ। ਤੇ ਇਹ ਰੋਡ ਦਾ ਬਹੁਤ ਖਿਆਲ ਰੱਖਣ, ਇਹਨਾਂ ਦੀ ਜ਼ਿੰਮੇਵਾਰੀ ਇਹਨਾਂ ਕੋਲ ਦਿੱਤੀ ਹੈ ਪ੍ਰਮਾਤਮਾ ਨੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਵਿਸ਼ੇਸ਼ ਤੌਰ ਤੇ। ਔਰ ਮੈਂ ਉੱਥੇ ਜਿਹੜੀ ਅੱਜ ਲਿਫਾਫਿਆਂ ਦੀ ਗੱਲ ਵੀ ਸੁਣਾਈ ਹੈ, ਉਹ ਵੀ ਤੁਸੀਂ ਕੀਤੀ ਸੀ ਉਸ ਦਿਨ ਵੀਡੀਓ, ਔਰ ਮੈਨੂੰ ਯਾਦ ਕਰਾਇਆ ਸੀ, ਤਾਂ ਕਿ ਅਸੀਂ ਪਹਾੜਾਂ ਨੂੰ ਸਾਫ਼ ਰੱਖ ਸਕੀਏ। ਨੇਚਰ ਸਾਨੂੰ ਪ੍ਰਮਾਤਮਾ ਨੇ ਬੜਾ ਖੂਬਸੂਰਤ ਸੰਸਾਰ ਦਿੱਤਾ, ਪਰ ਜਿੰਨਾ ਗੰਦਾ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ। ਔਰ ਪਲਾਸਟਿਕ, ਲੇਕਿਨ ਪਲਾਸਟਿਕ ਹੁਣ ਹਰੇਕ ਜਗ੍ਹਾ ਤੇ ਵਰਤ ਹੋ ਰਿਹਾ, ਉਹਨੂੰ ਸਰਕਾਰ ਇੱਕਦਮ ਰੋਕਣਾ ਚਾਹੁੰਦੀ ਹੈ, ਤਾਂ ਵੀ ਬੜੀਆਂ ਸਾਰੀਆਂ ਵਿਸੰਗਤੀਆਂ ਆਉਂਦੀਆਂ। ਲੇਕਿਨ ਅਸੀਂ ਉਹ 'ਚ ਵੱਡਾ ਯੋਗਦਾਨ ਇਹ ਪਾ ਸਕਦੇ ਹਾਂ। ਅਸੀਂ ਸਿੰਗਾਪੁਰ ਦੀ ਗੱਲ ਕਰਦੇ ਹਾਂ, ਅਸੀਂ ਅੱਜ ਸਕੂਲ ਦੇ ਸਾਡੇ ਟੀਚਰ ਬਾਹਰਲੇ ਮੁਲਕਾਂ 'ਚ ਜਾ ਰਹੇ ਆ, 100 ਤੋਂ ਜ਼ਿਆਦਾ ਮੇਰੇ ਖਿਆਲ ਟੀਚਰ ਜਾ ਕੇ, ਕੋਈ ਫਿਨਲੈਂਡ ਜਾ ਕੇ ਆਏ, ਸਵੀਡਨ ਜਾ ਕੇ ਆਏ, ਸਿੰਗਾਪੁਰ ਜਾ ਕੇ ਆਏ ਆ। ਉੱਥੇ ਦੀ ਵਿਵਸਥਾ ਨੂੰ ਇੱਥੇ ਨਾ 10 ਦਿਨ ਲਾ ਕੇ ਆਏ ਆ, ਹਫ਼ਤਾ ਲਗਾ ਕੇ ਆਏ ਆ। ਉਹਨਾਂ ਚੀਜ਼ਾਂ ਨੂੰ ਇਹਨਾਂ ਬੱਚਿਆਂ ਤੱਕ ਪਹੁੰਚਾਉਣਾ, ਉਹਨਾਂ ਨੂੰ ਚੀਜ਼ਾਂ ਨੂੰ, ਉਹਨਾਂ ਦਾ ਮੁਲਕਾਂ ਦਾ ਜਿਹੜਾ ਸਟਰਕਚਰ ਹੈ, ਉਹਨਾਂ ਨਾਲ ਸ਼ੇਅਰ ਕਰਨਾ, ਇਹ ਕਾਰਨ ਹੈ ਸਰਕਾਰ ਦਾ ਮੇਜਰ ਚੀਜ਼ ਇਹ ਹੈ। ਸੋ ਮੈਂ ਧੰਨਵਾਦ ਕਰਦਾ ਔਰ ਉਸ ਵੀਡੀਓ ਰਾਹੀਂ ਮੈਂ ਲੋਕਾਂ ਨੂੰ ਕਿਹਾ, ਹੁਣ ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਸਾਡੇ ਕੋਲ ਆ, ਕਿਉਂਕਿ ਮੇਲੇ ਚੱਲ ਰਹੇ ਆ, ਔਰ ਮੈਂ ਲੋਕਾਂ ਨੂੰ ਕਿਹਾ ਸੀ ਅਗਰ ਜ਼ਿੰਮੇਵਾਰ ਹੋਏਗਾ ਕੋਈ ਐਨਵਾਇਰਮੈਂਟ ਨੂੰ ਖਰਾਬ ਕਰਦਾ, ਅਸੀਂ ਖੁਦ ਹਾਂ ਲੋਕ, ਉਹਦੇ 'ਚ ਮੈਂ ਵੀ ਹਾਂ। ਕੁਛ ਨਹੀਂ ਕਰਨਾ, ਆਪਣਾ ਸਕੂਟਰ ਗੱਡੀ ਦੇ ਵਿੱਚ ਰੱਖ ਲੈਣਾ ਲਿਫਾਫਾ। ਆ ਪਿੰਡਾਂ ਦੇ ਜਿਹੜੀ ਰੋਡ ਤੇ ਚੱਲ ਜਾ ਲਿਫਾਫੇ ਪਏ ਆ, ਕਿਉਂ ਸਿੱਟਦੇ ਹਾਂ ਅਸੀਂ? ਮੈਨੂੰ ਇਸ ਅੱਜ ਤੱਕ ਸਮਝ ਨਹੀਂ ਆਏਗਾ। ਸੋ ਇਸ ਚੀਜ਼ ਦਾ ਬਹੁਤ ਖਿਆਲ ਰੱਖੋ। ਅਸੀਂ ਇਹਦੇ ਲਈ ਫਿਰ ਇੱਕ ਡਰਾਈਵ ਕਰਾਂਗੇ, ਰਲ ਕੇ ਕਰਾਂਗੇ ਸਾਰੇ ਜਾਣੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।